ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਗੋਧੇ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਇਸ ਘਰੋਂ ਮੇਰੀ ਦੂਜੀ ਵੀਡੀਓ ਆ ਜੀ। ਅੱਜ ਇੱਕ ਐਨੀਮਲ ਸੇਲ ਆ ਛੋਟੇ ਜਿਹੇ ਮੁੱਲ ਦਾ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜਗਦੀਪ ਸਿੰਘ ਹੈ ਜੀ, ਪਿੰਡ ਗੋਦੇ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਉਣੰਜਾ ਬਾਈ ਤਿੰਨ ਪੰਦਰਾਂ ਜੀ।
ਠੀਕ ਹੈ, ਜਿਹੜੀ ਪਹਿਲਾਂ ਵੀਡੀਓ ਪਾਈ ਵਹਿ ਗਿਆ ਮਾਲ ਬਾਈ?
ਹਾਂ ਵੀਰੇ, ਆਉਂਦੀ ਵੀਰੇ।
ਠੀਕ ਆ। ਕਿੰਨਵਾਂ ਸੂਆ ਸੂੰਦੀ ਆ ਬਾਈ ਇਹ?
ਇਹ ਬਾਈ ਬਾਣ ਕਰੇ ਦੱਸਣ ਨੂੰ ਦੂਜੇ ਸੂਏ ਸੂੰਦੀ ਹੈ।
ਠੀਕ ਹੈ ਜੀ, ਦਿਨ ਕਿੰਨੇ ਲੈਂਦੀ ਹੈ ਬਾਈ?
ਪੰਜ ਚਾਰ ਦਿਨ ਲੈਂਦੀ ਹੈ ਵੀਰੇ ਇਹ।
ਠੀਕ ਹੈ, ਪਿਛਲੇ ਸੂਏ ਬਾਈ ਕੀ ਦੁੱਧ ਦਾ ਰਿਕਾਰਡ ਹੈ ਇਹਦਾ?
ਚੌਦਾਂ ਕਿਲੋ ਦਾ ਰਿਕਾਰਡ ਦੱਸਿਆ ਮਾਲਕ ਨੇ।
ਜਾਊ ਪੰਦਰਾਂ ਸੋਲਾਂ ਨੂੰ ਬਾਈ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਥਣਾਂ ਦੀ ਓਕੇ ਹੈ ਜੀ?
ਹਾਂ ਵੀਰੇ, ਥਣਾਂ ਦੀ ਓਕੇ ਆ। ਪੂਰ ਛੱਤਾਂ ਦੀ ਸੀਲ ਸਲੱਗ ਪੂਰੀ ਆ।
ਸੀਲ ਸਲੱਗ ਵੀ ਪੂਰੀ ਆ? ਲਓ ਜੀ, ਸੀਲ ਸਲੱਗ ਵੀ ਪੂਰੀ ਆ।
ਜਿਵੇਂ ਮਰਜੀ ਬਹਿ ਕੇ ਥੱਲੇ ਚੋਈ ਆ ਬੰਦਾ।
ਚਾਹੇ ਜਵਾਕ ਬੈਠੇ ਰਹਿਣ ਜੀ, ਦੇਖ ਸਕਦੇ ਹੋ, ਕਰਮ ਵਾਲੀ ਨੂੰ ਨਿਆਣੇ ਦੀ ਤਾਂ ਲੋੜ ਹੀ ਨਹੀਂ। ਸਿੰਗ ਆ ਬਈ, ਮਾਰਦੀ ਮੂਰਦੀ ਤਾਂ ਨਹੀਂ?
ਨਾ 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 ਬਾਈ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ।
ਆਏ ਪਤਾ।
ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂੰਦੀ ਆ, ਡੇਟ ਮੁਤਾਬਕ ਪੰਜ ਚਾਰ ਦਿਨਾਂ ਦੀ ਬਾਕੀ ਆ। ਸਮੇਂ ਭਲੀ ਚੰਗੀ ਆ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਨਾ ਨਾ।
ਚੰਗੇ ਵਜਨ ਵਾਲੀ ਆ ਜੀ, ਪੰਦਰਾਂ ਸੋਲਾਂ ਕਿਲੋ ਦੁੱਧ ਦੀ ਉਮੀਦ ਆ। ਬਾਈ ਕਹਿੰਦਾ ਪਿਛਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ ਵਾ। ਕੱਲੇ ਸਿੰਗ ਹੀ ਆ ਛੋਟੇ ਛੋਟੇ, ਪਰ ਸੀਲ ਸਲੱਗ ਕਰਮ ਵਾਲੀ ਦਾ ਅੰਤ ਕੋਈ ਨਹੀਂ। ਸੋਹਣਾ ਗੁਲਾਬੀ ਥਣ ਗੈਪ ਤੇ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਦੇਖ ਸਕਦੇ ਹੋ ਤੁਸੀਂ। ਫਿਕਸ ਅਡਰ ਦੀ ਗਾਂ, ਕੋਈ ਟੁੱਟਮਾ ਨਹੀਂ। ਸੋਹਣਾ ਕੱਟ ਵਾਲਾ ਹਵਾਨਾ, ਗੁਲਾਬੀ ਹਵਾਨਾ, ਗੁਲਾਬੀ ਥਣ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਨਿਖੜਵੇਂ ਆ ਹੱਥੀ ਚਵਾਈ ਵਾਲੇ। ਇਹ ਚ ਥਣ ਗਾਈਆਂ 'ਚ ਥੋੜਾ ਜਿਹਾ ਘੱਟ ਹੀ ਮਿਲਦਾ ਜੀ। ਬਾਕੀ ਫਿਕਸ ਅਡਰ ਆ, ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ, ਚੌਦਾਂ ਪੰਦਰਾਂ ਕੋਈ ਬਾਹਲਾ ਵੀ ਨਹੀਂ, ਕਿਉਂਕਿ ਝੋਲ ਬਹੁਤ ਪਈ ਹੈ ਜੀ ਹਵਾਨੇ 'ਚ।
ਆਏ ਬਾਈ, ਜਿਵੇਂ ਬਹਾਈ ਦਾ ਲਿਆ।
ਬਾਕੀ ਬਈ ਰਾਜੀ ਰੂਜੀ ਚੰਗੀ ਹੈ, ਸੇਵਾ ਵਾਲੇ ਘਰੋਂ ਆਈ ਹੈ ਕਿਸੇ ਦੇ। ਜਾਇਜ਼ ਜਿਹਾ ਮੁੱਲ ਬਈ ਇਹਦਾ।
ਮੁੱਲ ਬਾਈ ਅਠੱਤੀ ਹਜ਼ਾਰ ਰੁਪਇਆ ਕਰਦੇ।
ਹੋ ਜੂ ਮਾਨਤਾਨ?
ਹਾਂ, ਮਾਨ ਤਾਨ ਜਾਊਗਾ।
ਜਮਾ ਛੋਟਾ ਜਿਹਾ ਮੁੱਲ ਕੀਤਾ ਬਾਈ ਨੇ ਅਠੱਤੀ ਹਜ਼ਾਰ ਰੁਪਈਆ। ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਚ ਜ਼ਰੂਰ ਕਰਾਂਗੇ, ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਧੰਨਵਾਦ ਜੀ।